ਲਓ ਬਈ ਬਾਬਿਓ, ਬੱਬੂ ਮਾਨ ਦੇ ਗੀਤ ਮਿੱਤਰਾਂ ਦੀ ਛਤਰੀ ਤੋਂ ਉੱਡ ਗਈ, ਅੰਬਰਾਂ ਤੇ ਲਾਉਣੀ ਐ ਉਡਾਰੀਆਂ ਨੇ ਇੱਕ ਵੱਖਰਾ ਹੀ ਇਤਿਹਾਸ ਸਿਰਜਿਆ ਸੀਗਾ। ਅੱਜ ਤੱਕ ਉਹਦੇ ਮੁਕਾਬਲੇ ਕੋਈ ਗੀਤ ਨਹੀਂ ਚੱਲ ਸਕਿਆ। ਇਹ ਪੰਜਾਬੀ ਅਖਬਾਰਾਂ ਵੀ ਦੱਸਦੀਆਂ ਆ ਤੇ ਪੰਜਾਬੀ ਜਿਹੜੇ ਇਸ ਲਾਈਨ ਦੇ ਵਿੱਚ ਇਹਦੇ ਬਾਰੇ ਲਿਖਦੇ ਆ, ਆਰਟੀਕਲ ਲਿਖਦੇ ਆ, ਜਾਂ ਜਿਨ੍ਹਾਂ ਨੂੰ ਪੂਰੀ ਨੌਲੇਜ ਆ, ਉਹ ਸਾਰੇ ਦੱਸ ਰਹੇ। ਇੱਕ ਕਹਿ ਲਓ ਵੀ ਇਹਦੇ ਸਰਵੇ ਅਨੁਸਾਰ ਹੀ ਇੰਨਾ ਕੁ ਗੀਤ ਇਹੋ ਹਿੱਟ ਹੋਇਆ ਸੀ। ਹਾਲਾਂਕਿ ਉਦੋਂ ਕੋਈ ਡਿਜੀਟਲ ਦੌਰ ਨਹੀਂ ਸੀਗਾ, ਕੈਸਟਾਂ ਦਾ ਦੌਰ ਸੀਗਾ, ਡੈਕਾਂ ਦੀਆਂ ਦਾ। ਤੇ ਉਸ ਮੁਕਾਬਲੇ ਜੇ ਅੱਜ ਉਹ ਗੀਤ ਹੁੰਦਾ ਕਹਿੰਦੇ ਤੇ ਪਤਾ ਹੀ ਨਹੀਂ ਸੀ ਲੱਗਣਾ, YouTube ਦਾ ਸਮਾਂ ਹੁੰਦਾ ਜਾਂ ਮਿਲੀਅਨ ਬਿਲੀਅਨ ਵਿਊਆਂ ਦਾ ਤਾਂ ਪਤਾ ਹੀ ਨਹੀਂ ਲੱਗਣਾ ਸੀਗਾ, ਜਿੰਨਾ ਕੁ ਗੀਤ ਉਹ ਉਸ ਸਮੇਂ ਚੱਲਿਆ ਸੀ। ਧੜਾ ਧੜ ਕੈਸਟ ਵਿਕੀ ਸੀਗੀ ਤੇ ਖੜਿਆ ਨਹੀਂ, ਯਾਨੀ ਕਿ ਐਸਾ ਮੀਲ ਪੱਥਰ, ਐਸਾ ਕਿੱਲ ਬੱਬੂ ਮਾਨ ਨੇ ਇਸ ਗਾਣੇ ਦੇ ਨਾਲ ਗੱਡ ਦਿੱਤਾ ਸੀ, ਹੈ ਨਾ, ਵੀ ਵੱਖਰਾ ਹੀ ਟ੍ਰੈਂਡ ਤੋਰ ਦਿੱਤਾ ਸੀ। ਮਿੱਤਰਾਂ ਦੀ ਛਤਰੀ ਤੋਂ ਉੱਡ ਗਈ, ਅੰਬਰਾਂ ਤੇ ਲਾਉਣੀ ਐ ਉਡਾਰੀਆਂ ਗੀਤ ਨੇ। ਪਿਆਸ ਕੈਸਟ ਸੀ, ਇਹਦੇ ਵਿੱਚ ਗਾਣਾ ਸੀਗਾ ਇੱਕ, ਤੇਰੇ ਦਿਲ ਵਿੱਚ, ਮੇਰੇ ਦਿਲ ਵਿੱਚ ਤੇਰਾ ਘਰ ਹੋਵੇ, ਕਦੇ ਆਇਆ ਕਰ, ਕਦੇ ਜਾਇਆ ਕਰ ਮੇਰੇ ਦਿਲ ਵਿੱਚ। ਤੇ ਇਹ ਵੀ ਵਧੀਆ ਸੀ, ਪਰ ਆਹ ਗੀਤ ਜਿਹੜਾ ਸੀਗਾ ਹੈ ਨਾ, ਇਹਦੇ ਮੁਕਾਬਲੇ ਅੱਜ ਤੱਕ ਕੋਈ ਗੀਤ ਉਹ ਕਹਿੰਦੇ ਇੰਨਾ ਨਹੀਂ ਹਿੱਟ ਹੋ ਸਕਿਆ।